ਗੁਰਾਂ ਨਾਮ ਦਾ ਜਹਾਜ਼ ਬਣਾਇਆ, ਚੱਲੋ ਆਪਾਂ ਪਾਰ ਚੱਲੀਏ। ਕੋਈ ਰੋਕਿਆ ਨਾ, ਸਭ ਨੂੰ ਬਿਠਾਇਆ, ਚੱਲੋ ਆਪਾਂ ਪਾਰ ਚੱਲੀਏ। ਗੁਰਾਂ ਨਾਮ ਦਾ ਜਹਾਜ਼ ਬਣਾਇਆ, ਚੱਲੋ ਆਪਾਂ ਪਾਰ ਚੱਲੀਏ ਜੀ, ਚੱਲੋ ਆਪਾਂ ਪਾਰ ਚੱਲੀਏ। ਸੇਵਾ ਰੂਪੀ ਜਹਾਜ਼ ਵਿੱਚ ਇੰਜਣ ਲਗਾਇਆ ਏ, ਸਤਸੰਗ ਵਾਲਾ ਉਹਦੇ ਵਿੱਚ ਤੇਲ ਪਾਇਆ ਏ। ਸੇਵਾ ਰੂਪੀ ਜਹਾਜ਼ ਵਿੱਚ ਇੰਜਣ ਲਗਾਇਆ ਏ, ਸਤਸੰਗ ਵਾਲਾ ਉਹਦੇ ਵਿੱਚ ਤੇਲ ਪਾਇਆ ਏ। ਖੁੱਲ੍ਹੇ ਲੰਗਰਾਂ ਦਾ ਜੀ, ਖੁੱਲ੍ਹੇ ਲੰਗਰਾਂ ਦਾ, ਖੁੱਲ੍ਹੇ ਲੰਗਰਾਂ ਦਾ ਪੱਖਾ ਵੀ ਚਲਾਇਆ, ਚੱਲੋ ਆਪਾਂ ਪਾਰ ਚੱਲੀਏ। ਗੁਰਾਂ ਨਾਮ ਦਾ ਜਹਾਜ਼ ਬਣਾਇਆ, ਚੱਲੋ ਆਪਾਂ ਪਾਰ ਚੱਲੀਏ ਜੀ, ਚੱਲੋ ਆਪਾਂ ਪਾਰ ਚੱਲੀਏ। ਭਾਗਾਂ ਵਾਲੀ ਨਦੀ ਜਿੱਥੇ ਗੁਰੂ ਜੀ ਦਾ ਡੇਰਾ ਏ, ਵਡਭਾਗੀ ਧਰਤੀ ਜਿੱਥੇ ਗੁਰੂ ਜੀ ਦਾ ਫੇਰਾ ਏ। ਭਾਗਾਂ ਵਾਲੀ ਨਦੀ ਜਿੱਥੇ ਗੁਰੂ ਜੀ ਦਾ ਡੇਰਾ ਏ, ਵਡਭਾਗੀ ਧਰਤੀ ਜਿੱਥੇ ਗੁਰੂ ਜੀ ਦਾ ਫੇਰਾ ਏ। ਜੰਗਲ ਬੇਲਿਆਂ 'ਚ ਜੀ, ਜੰਗਲ ਬੇਲਿਆਂ 'ਚ, ਜੰਗਲ ਬੇਲਿਆਂ 'ਚ ਸ਼ਹਿਰ ਵਸਾਇਆ, ਚੱਲੋ ਆਪਾਂ ਪਾਰ ਚੱਲੀਏ। ਗੁਰਾਂ ਨਾਮ ਦਾ ਜਹਾਜ਼ ਬਣਾਇਆ, ਚੱਲੋ ਆਪਾਂ ਪਾਰ ਚੱਲੀਏ ਜੀ, ਚੱਲੋ ਆਪਾਂ ਪਾਰ ਚੱਲੀਏ। ਸਭ ਧਰਮਾਂ ਦਾ ਇੱਥੇ ਹੋਵੇ ਸਤਿਕਾਰ ਜੀ, ਮੇਰੇ ਵੱਲੋਂ ਮੇਰੇ ਗੁਰੂ ਜੀ ਨੂੰ ਨਮਸਕਾਰ ਜੀ। ਸਭ ਧਰਮਾਂ ਦਾ ਇੱਥੇ ਹੋਵੇ ਸਤਿਕਾਰ ਜੀ, ਮੇਰੇ ਵੱਲੋਂ ਮੇਰੇ ਗੁਰੂ ਜੀ ਨੂੰ ਨਮਸਕਾਰ ਜੀ। ਨਾਮਦਾਨੀਆਂ ਦਾ ਜੀ, ਨਾਮਦਾਨੀਆਂ ਦਾ, ਨਾਮਦਾਨੀਆਂ ਦਾ ਗੁਰੂ ਸਰਮਾਇਆ, ਚੱਲੋ ਆਪਾਂ ਪਾਰ ਚੱਲੀਏ। ਗੁਰਾਂ ਨਾਮ ਦਾ ਜਹਾਜ਼ ਬਣਾਇਆ, ਚੱਲੋ ਆਪਾਂ ਪਾਰ ਚੱਲੀਏ। ਕੋਈ ਰੋਕਿਆ ਨਾ, ਸਭ ਨੂੰ ਬਿਠਾਇਆ, ਚੱਲੋ ਆਪਾਂ ਪਾਰ ਚੱਲੀਏ। ਗੁਰਾਂ ਨਾਮ ਦਾ ਜਹਾਜ਼ ਬਣਾਇਆ, ਚੱਲੋ ਆਪਾਂ ਪਾਰ ਚੱਲੀਏ ਜੀ, ਚੱਲੋ ਆਪਾਂ ਪਾਰ ਚੱਲੀਏ।